ਲੈ ਵੀ ਭਾਈ, ਹੁਣ ਮੱਥਾ ਟੇਕਣ ਤੋਂ ਪਹਿਲਾਂ ਥੋੜ੍ਹੀ ਜਿਹੀ ਆਪਾਂ ਪੇਟ ਪੂਜਾ ਕਰ ਲਈਏ, ਠੀਕ ਹੈ। ਇਸ ਕਰਕੇ ਇੱਕ ਮੈਗੀ, ਅਮਨ ਮੈਗੀ ਖਾ ਰਿਹਾ ਤੇ ਮੈਂ ਪਰਾਂਠਾ ਖਾ ਰਿਹਾ, ਬਾਕੀ ਆਉਂਦੇ ਹੋਏ ਦੇਖਾਂਗੇ। ਲੋ ਜੀ, ਆਪਣਾ ਆ ਗਿਆ, ਆਪਣਾ ਹੀ ਪਰਾਂਠਾ ਆ ਗਿਆ ਤੇ ਮੈਗੀ ਵਾਲਾ ਫੋਟੋ ਸ਼ੂਟ ਵੀ ਹੋ ਗਿਆ ਆਪਣਾ।
ਇੱਕ ਨੰਬਰ।
ਕਿਵੇਂ?
ਇੱਕ ਨੰਬਰ ਪੂਰਾ ਫੋਟੋ ਸ਼ੂਟ।
ਹਾਂ, ਇੱਕ ਨੰਬਰ ਹੋਇਆ। ਦੂਜਾ ਨੰਬਰ ਹੁਣ ਆਉਂਦੇ ਹੋਏ ਜਾਂਦੇ ਹੋਏ ਕਰਾਂਗੇ। ਬਾਕੀ ਹੁਣ ਪਰੌਂਠਾ ਖਾ ਕੇ ਫਿਰ ਇਸ ਤੋਂ ਬਾਅਦ ਆਪਾਂ ਦੁਬਾਰਾ ਸ਼ੁਰੂ ਕਰਦੇ ਹਾਂ ਚੜ੍ਹਾਈ। ਲਓ ਜੀ, ਆਪਾਂ ਪਰੌਂਠੇ ਵੀ ਖਾ ਲਏ, ਮੈਗੀ ਵੀ ਖਾ ਲਈ ਤੇ ਆਪਾਂ ਚੱਲ ਪਏ ਹਾਂ ਹੁਣ। ਹਾਲੇ ਵੀ ਇੱਥੋਂ ਥੋੜ੍ਹਾ ਜਿਹਾ ਅੰਦਰ ਦੂਰ ਹੈਗਾ ਆ, 1.5-2 ਕਿਲੋਮੀਟਰ ਕਹਿੰਦੇ। ਦੇਖੋ ਕਿੰਨਾ ਕੁ ਟਾਈਮ ਲੱਗਦਾ ਪਹੁੰਚਣ ਨੂੰ। ਲਓ ਜੀ, ਹੌਲੀ ਹੌਲੀ ਆਪਾਂ ਨੇੜੇ ਜਾ ਰਹੇ ਹਾਂ।
ਸੜਕਾਂ ਐਵੇਂ ਨੇ ਹੈਗਾ ਕਿ ਬਹੁਤ ਟਾਈਟ ਨੇ, ਸੜਕਾਂ ਬਹੁਤ ਖੁੱਲੀਆਂ ਨੇ, ਕੋਈ ਚੱਕਰ ਨਹੀਂ ਹੈਗਾ।
ਲਓ ਜੀ, ਆਪਾਂ ਪਹੁੰਚ ਗਏ ਹਾਂ ਕੇਦਾਰਨਾਥ ਦੇ ਬਿਲਕੁਲ ਨੇੜੇ, ਠੀਕ ਹੈ। ਤੇ ਕਿਲੋਮੀਟਰ ਰਹਿ ਗਿਆ ਬਸ ਉਰੇ ਤੋਂ।
ਚਲੋ ਜਨਾਬ।
ਉਹ ਆ ਗਿਆ ਜੀ ਗੇਟ, ਠੀਕ ਹੈ, ਉੱਤਰ ਪ੍ਰਦੇਸ਼ ਉੱਤਰਾਖੰਡ ਵਾਲਾ। ਤੇ ਇੱਦਾਂ ਤੁਹਾਨੂੰ ਲਵੇ ਟੈਂਟ ਮਿਲ ਸਕਦੇ ਨੇ ਹੈਗੇ, ਤੁਸੀਂ ਇੱਦਾਂ ਟੈਂਟ ਲੈ ਸਕਦੇ ਹੋ ਨੇੜੇ, ਤਾਂ ਕਿ ਸਵੇਰੇ ਸਾਜਰੇ 4 ਵਜੇ 5 ਵਜੇ ਉੱਠ ਕੇ 7 ਵਜੇ ਜਿੰਨੇ ਤੁਹਾਡਾ ਜੀਅ ਕਰਦਾ ਤਾਂ ਤੁਸੀਂ ਸਿੱਧਾ ਜਾ ਕੇ ਲਾਈਨ ਲੱਗ ਸਕਦੇ ਹੋ, ਸਿੱਧਾ ਜਾ ਕੇ ਲਾਈਨ 'ਚ ਲੱਗ ਸਕਦੇ ਹੋ ਤੁਸੀਂ। ਤੇ ਇੱਧਰੋਂ ਜਹਾਜ਼ ਵੀ ਆ ਰਹੇ ਨੇ, ਹੈਲੀਕਾਪਟਰ। ਇੱਕ ਆਉਂਦਾ ਇੱਕ ਜਾਂਦਾ। ਘੱਟੋ ਘੱਟ ਉਰੇ 4-5 ਹੈਲੀਪੈਡ ਬਣੇ ਹੋਏ ਨੇ ਨੀਚੇ, ਜਿੱਥੋਂ ਇਹ ਹੈਲੀਕਾਪਟਰ ਚੜ੍ਹਦੇ ਨੇ। ਆਪਣਾ ਪਹਿਲਾਂ ਐਡਵਾਂਸ ਬੁਕਿੰਗ ਕਰਵਾਓ ਤੇ ਉੱਥੋਂ ਚੜ੍ਹ ਕੇ ਆ ਸਕਦੇ ਹੋ। ਬਟ ਜਿਹੜਾ ਨਜ਼ਾਰਾ ਆ ਉਹ ਤਾਂ ਪੈਦਲ ਦਾ ਹੀ ਆ, ਪੈਦਲ ਯਾਤਰਾ ਦਾ ਹੀ ਆ ਨਜ਼ਾਰਾ ਤਾਂ। ਬਾਕੀ ਸਾਰਿਆਂ ਦੀ ਆਪਣੀ ਇੱਛਾ, ਕੋਈ ਘੋੜੇ 'ਤੇ ਜਾਂਦਾ, ਕੋਈ ਆਪਣਾ ਇੱਦਾਂ ਟੋਕਰੀਆਂ 'ਤੇ ਜਾਂਦਾ, ਠੀਕ ਹੈ, ਕੋਈ ਜਹਾਜ਼ 'ਚ ਜਾਂਦਾ। ਵੈਸੇ ਚਾਰ ਧਾਮਾਂ ਦੀ ਯਾਤਰਾ ਕਰਨੀ ਹੋਵੇ ਤਾਂ ਕਿਸੇ ਨੇ ਮੈਨੂੰ ਦੱਸਿਆ, ਕਹਿੰਦੇ 4 ਲੱਖ, ਚਾਰ ਨਹੀਂ, ਚਾਰ ਧਾਮਾਂ ਦੀ ਯਾਤਰਾ ਦਾ 2 ਲੱਖ ਰੁਪਏ ਲੈਂਦੇ ਨੇ। ਜੇ ਤੁਹਾਡੇ ਕੋਲ ਫਾਲਤੂ ਪੈਸਾ ਹੈਗਾ ਤਾਂ ਤੁਸੀਂ ਇੱਕ ਦਿਨ 'ਚ ਚਾਰ ਧਾਮਾਂ ਦੀ ਯਾਤਰਾ ਕਰ ਸਕਦੇ ਹੋ। ਆ ਗਿਆ ਜੀ ਦਰਵਾਜ਼ਾ, ਖੜ੍ਹ ਜਾ, ਆ ਗਿਆ ਗੇਟ।
ਇੱਕ ਗੱਲ ਦੱਸਾਂ, ਇਹਨਾਂ ਨੇ ਆਪ ਹੀ ਮੁੜ ਜਾਣਾ।
ਤੇ ਹੁਣ ਇਸ ਤੋਂ ਅੱਗੇ ਆਪਾਂ ਕੰਟੀਨਿਊ ਕਰਾਂਗੇ।
ਲੈ ਖੜਦੇ ਰਲੇ ਖੜ ਖੜ।
ਬਸ ਹੁਣ ਥੋੜ੍ਹੀਆਂ ਪਿਕਸ ਫੋਟੋ ਕਲਿੱਕ ਕਰ ਲਈਏ, ਫਿਰ ਉਸ ਤੋਂ ਬਾਅਦ ਕੰਟੀਨਿਊ ਕਰਾਂਗੇ।
ਸਿਨੇਮੈਟਿਕ
ਲਓ ਜੀ, ਆ ਗਿਆ ਹੈ ਸ਼੍ਰੀ ਕੇਦਾਰਨਾਥ ਆਪਕਾ ਹਾਰਦਿਕ ਸਵਾਗਤ ਕਰਤਾ ਹੈ। ਲਓ ਜੀ, ਆਪਾਂ ਇਹ ਗੇਟ ਕਰ ਗਏ ਹਾਂ ਐਂਟਰ ਤੇ ਹੁਣ ਮੱਥਾ ਟੇਕਣ ਵਾਸਤੇ ਲੱਗਾਂਗੇ ਲਾਈਨ 'ਚ। ਸਭ ਤੋਂ ਪਹਿਲਾਂ ਲਵਾਂਗੇ ਪ੍ਰਸ਼ਾਦ, ਪ੍ਰਸ਼ਾਦ ਦੀ ਦੁਕਾਨ ਦੇਖਾਂਗੇ, ਉਸ ਤੋਂ ਬਾਅਦ ਲੱਗਾਂਗੇ ਲਾਈਨ 'ਚ। ਲੈ ਬਈ, ਲਾਈਨ ਦੇਖੋ ਕਿੰਨੀ ਲੰਬੀ ਆ। ਤੇ ਆਪਾਂ ਜਾ ਰਹੇ ਹਾਂ ਬਈ ਹੈਲੀਕਾਪਟਰ ਦਾ ਪਤਾ ਕਰਨ। ਇਹਦਾ ਹੈਲੀਕਾਪਟਰ ਦਾ ਬਣ ਗਿਆ ਸਿਸਟਮ ਸੈੱਟ ਬੈਠ ਗਿਆ ਤਾਂ ਆਪਾਂ ਨੀਚੇ ਸਿੱਧਾ ਹੈਲੀਕਾਪਟਰ 'ਚ ਜਾਵਾਂਗੇ।
ਦੋਨੇ ਹੀ ਚੱਲਾਂਗੇ ਨਾਲੇ ਫਿਰ।
ਅਮਨ ਵੀ ਜਾਏਗਾ। ਅਮਨ ਕਹਿੰਦਾ ਮੈਂ ਵੀ ਜਾਊਂਗਾ, ਹੈਲੀਕਾਪਟਰ ਦੀ ਝੂਟੀ ਲੈਣੀ ਹੈ ਕਹਿੰਦਾ ਮੈਂ। ਅੱਗੇ ਪਤਾ ਨਹੀਂ ਜ਼ਿੰਦਗੀ 'ਚ ਜਹਾਜ਼ 'ਚ ਬੈਠਣ ਦਾ ਨਸੀਬ ਹੋਊਗਾ ਨਹੀਂ। ਪਹਿਲਾਂ ਕਰਾਂਗੇ ਹੈਲੀਕਾਪਟਰ ਦਾ ਪਤਾ, ਫਿਰ ਉਸ ਤੋਂ ਬਾਅਦ ਲਵਾਂਗੇ ਪ੍ਰਸ਼ਾਦ, ਫਿਰ ਲਾਈਨ 'ਚ ਲੱਗਾਂਗੇ। ਜੇ ਵਿੱਚੇ ਵੜਨ ਦਾ ਸਿਸਟਮ ਬਣ ਗਿਆ ਤਾਂ ਵਿੱਚ ਵੜ ਜਾਂਗੇ, ਨਹੀਂ ਪਿੱਛੇ ਜਾਣਾ ਹੋਵੇ ਪਿੱਛੇ ਚੱਲ ਜਾਂਗੇ, ਹੋਰ ਕੀ ਹੈ।
ਹਾਂ ਨਾ ਜਾ ਰਹੀ ਐਵੇਂ ਤਾਂ ਸੰਗਤ ਵਿੱਚ ਹੀ ਵੜਾਂਗੇ।
ਲਓ ਜੀ, ਮੰਦਰ 'ਤੇ ਪਹੁੰਚ ਗਏ ਹਾਂ। ਮੈਂ 200 ਮੀਟਰ ਹੋਏਗਾ, 200-300 ਮੀਟਰ ਉਰੇ ਤੋਂ। ਲਓ ਜੀ, ਆ ਗਿਆ ਹੈਲੀਕਾਪਟਰ, ਆਵਾਜ਼ ਆ ਰਹੀ ਹੈ ਬਸ। ਆਹ ਹੈਗਾ ਹੈਲੀਪੈਡ। ਕਿੰਨੇ ਨੇ ਉਰੇ? ਦੋ ਮੇਰੇ ਖਿਆਲ 'ਚ। ਉੱਧਰ ਪਿਛਲੀ ਸਾਈਡ ਦੂਜੇ ਪਾਸੇ ਵੀ ਹੋਏਗਾ। ਹੈਲੀਕਾਪਟਰ ਆਏ ਫਿਰ ਤੁਹਾਨੂੰ ਦਿਖਾਵਾਂਗੇ ਉਤਰਦਾ ਹੋਇਆ। ਚਲ ਇੰਨੇ ਆਪਾਂ ਪਤਾ ਕਰਕੇ ਆਉਂਦੇ ਹਾਂ। ਲੈ ਬਈ, ਜਹਾਜ਼ ਆ ਗਿਆ। ਜੇ ਇਹਦਾ ਸਿਸਟਮ ਸੈੱਟ ਬੈਠ ਗਿਆ, ਜਾਂਦੇ ਹੋਏ ਆਪਾਂ ਵੀ ਜਹਾਜ਼ 'ਚ ਜਾਵਾਂਗੇ ਫਿਰ। ਉਹ ਆ ਗਿਆ। ਦੋ ਹੈਲੀਪੈਡ ਬਣੇ ਹੋਏ ਆ। ਓਏ ਹੋਏ, ਹਵਾ।
ਲੈ ਵੀ ਜਹਾਜ਼ ਤੁਹਾਨੂੰ ਦਿਖਾ ਤਿਆ, ਠੀਕ ਹੈ। ਹੁਣ ਆਪਾਂ ਪਤਾ ਕਰ ਲਈਏ ਇਹਨਾਂ ਦਾ ਕੀ ਹਿਸਾਬ ਕਿਤਾਬ ਹੈ, ਆਪਾਂ ਨੂੰ ਸੀਟ ਮਿਲੇਗੀ ਕਿ ਨਹੀਂ ਮਿਲੇਗੀ, ਕਿਉਂਕਿ ਆਪਾਂ ਬੁਕਿੰਗ ਤਾਂ ਕਰਾਈ ਨਹੀਂ। ਜੇ ਤਾਂ ਮਿਲ ਗਈ ਤਾਂ ਵਾਰੇ ਨਿਆਰੇ ਆ, ਰੇਟ ਵਗੈਰਾ ਬਣ ਗਿਆ ਆਪਣਾ, ਤਾਂ ਫਿਰ ਆਪਾਂ ਜਹਾਜ਼ 'ਚ ਜਾਵਾਂਗੇ, ਨਹੀਂ ਫਿਰ ਕੋਈ ਹੋਰ ਹੀਲਾ ਦੇਖਾਂਗੇ। ਲਓ ਵੀ ਆਪਾਂ ਹੁਣ ਪਤਾ ਕਰਨ ਜਾ ਰਹੇ ਹਾਂ ਇਹਨਾਂ ਜਿੱਥੇ ਟੈਂਟ ਲੱਗਿਆ ਹੋਇਆ, ਇਹਨਾਂ ਦਾ ਟਿਕਟ ਦਾ ਪ੍ਰਾਈਸ ਦਾ, ਇਹਨਾਂ ਦਾ ਸੀਟ ਮਿਲੂਗੀ ਜਾਂ ਨਹੀਂ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ ਆਪਾਂ ਕੀ ਬਣਦਾ। ਲਓ ਵੀ ਟਿਕਟਾਂ ਸਾਰੀਆਂ ਫੁੱਲ ਹੋ ਰੱਖੀਆਂ ਨੇ, ਪਹਿਲਾਂ ਹੀ ਐਡਵਾਂਸ ਬੁਕਿੰਗ ਚੱਲ ਰਹੀ ਹੈ ਅਤੇ ਆਪਣਾ ਗੱਲ ਬਣੀ ਨਹੀਂ ਹੈਗੀ, ਤਾਂ ਫਿਰ ਦੇਖਾਂਗੇ ਜਾਂ ਤਾਂ ਘੋੜੇ 'ਤੇ ਜਾਵਾਂਗੇ ਜਾਂ ਫਿਰ ਜਿਵੇਂ ਆਇਆ ਉੱਦਾਂ ਹੀ ਪੈਦਲ। ਓਕੇ, ਹੁਣ ਆਪਾਂ ਲਈਏ ਪਹਿਲਾਂ ਪ੍ਰਸ਼ਾਦ। ਹਾਂਜੀ, ਲਾਈਨ ਦੇਖ ਸਕਦੇ ਹੋ ਤੁਸੀਂ ਕਿੱਡੀ ਲੰਬੀ ਹੈ, ਲਾਈਨ ਬਹੁਤ ਲੰਬੀ ਹੈ। ਆਖਿਰਕਾਰ ਮੰਦਰ ਦਿਖ ਗਿਆ ਆਪਾਂ ਨੂੰ, ਮੰਦਰ ਆਪਾਂ ਨੂੰ ਦਿਖ ਗਿਆ। ਬਸ ਹੁਣ ਪਹੁੰਚ ਜਾਣਾ ਉੱਥੇ ਮੱਥਾ ਟੇਕਣ ਵਾਸਤੇ। ਹਾਂਜੀ, ਆਪਾਂ ਨੂੰ ਹੋ ਗਏ ਉਰੇ ਘੱਟੋ ਘੱਟ 1 ਘੰਟਾ ਹੋ ਗਿਆ ਤੇ ਹੁਣ ਬੈਲ ਲੱਗੇ ਹੋਏ ਨੇ ਲਾਈਨ 'ਚ ਉਹ ਮੁੰਡੇ ਨਾਲ ਦੇ, ਠੀਕ ਹੈ। ਆਪਾਂ ਉਰੇ ਬੈਠੇ ਹਾਂ ਤੇ ਦਵਾਈ ਖਾਧੀ ਹੈ, ਥੋੜ੍ਹਾ ਸਿਰ ਦਾ ਦਰਦ ਕਰ ਰਿਹਾ ਸੀ, ਠੀਕ ਹੈ। ਤੇ ਉਹ ਲੱਗੇ ਹੋਏ ਨੇ ਲਾਈਨ 'ਚ, ਉਹ ਲੱਗੇ ਹੋਏ ਨੇ। ਇੱਕ ਉਹ ਬੈਠਾ ਸਾਡਾ ਬਿਮਾਰ ਬੰਦਾ।
ਬਾਊ ਕਿੰਨੀ ਵਾਰ ਕਹਿਣਾ ਦਿਮਾਗ ਨਾ ਲਾਇਆ ਕਰ ਆਪਣਾ, ਹੁਣ ਵੀ ਫਾਇਦਾ ਹੋਈ ਹੈ, ਬੰਦਾ ਹੀ ਨਹੀਂ ਹੈਗਾ।
ਤੇ
ਪਾਣੀ ਉਹ ਬੜਾ।
ਬਾਕੀ ਦੇਖਦੇ ਹਾਂ ਹੁਣ ਕਿੰਨਾ ਕੁ ਟਾਈਮ ਲੱਗਦਾ ਮੱਥਾ ਟੇਕਣ 'ਚ, ਤੇ ਬਣੇ ਰਹੋ video ਨਾਲ। ਹਾਂਜੀ ਵੀਰੇ, ਸਾਨੂੰ ਹੋ ਗਏ 4 ਘੰਟੇ ਤੇ ਆਪਾਂ ਲੱਗੇ ਹੋਏ ਲਾਈਨ 'ਚ। ਹਾਲੇ ਵੀ ਲਾਈਨ ਕਾਫੀ ਲੰਬੀ ਪਈ ਆ ਤੇ ਆਪਣਾ ਟਾਈਮ ਪਤਾ ਨਹੀਂ, ਬਾਰੇ ਪਤਾ ਨਹੀਂ ਕਦੋਂ ਆਊਗੀ। ਤੇ ਬਾਈ ਜੀ ਹੈਗੇ ਨੇ ਆਪਣੇ ਕਿੱਥੋਂ? ਰਾਜਸਥਾਨ ਤੋਂ?
ਜੈਪੁਰ।
ਜੈਪੁਰ, ਰਾਜਸਥਾਨ ਹੀ ਹੋ ਗਿਆ।
ਹਾਂ, ਰਾਜਸਥਾਨ।
ਠੀਕ ਵਾ, ਮੈਂ ਵੀ ਜੈਪੁਰ ਇੱਕ ਵਾਰੀ ਘੁੰਮ ਕੇ ਆਉਣਾ ਹੈ। ਹਾਂ, ਜੈਪੁਰ ਘੁੰਮਣ ਦੀ ਇੱਛਾ ਹੈ, ਜਾਵਾਂਗੇ ਕਿਸੇ ਦਿਨ ਜੈਪੁਰ।
ਤੇਰੀ ਇੱਛਾ ਹੈਗੀ ਹੈ vlog ਬਣਾ ਕੇ ਆਣਾ ਵਿੱਚ ਇੱਥੇ। वहाँ बहुत सारी जगह बने, वहाँ बहुत सारे ब्लॉग हैं।
ਹਾਂ ਬਸ ਹਾਂ, ਜੈਪੁਰ ਵੀ ਬੜੀਆਂ ਘੈਂਟ ਖੂਬਸੂਰਤ ਜਗ੍ਹਾ ਨੇ।
हाँ, ਪੁਸ਼ਕਰ।
आगे है जयपुर में तो।
ਬਾਈ ਹਲੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੇਗਾ। ਹਾਂ ਵੀਰੇ, ਲਾਈਨ ਦੇਖ ਸਕਦੇ ਹੋ ਤੁਸੀਂ ਕਿੰਨੀ ਲੰਬੀ ਹੈ, ਠੀਕ ਹੈ। ਤੇ ਮੰਦਿਰ ਹੈਗਾ ਹਜੇ, ਉਹ ਰਿਹਾ ਮੰਦਿਰ, ਮੰਦਿਰ ਦੇਖ ਲਓ, ਹਜੇ ਵੀ ਇੰਨੀ ਦੂਰ ਪਿਆ। ਪਤਾ ਨਹੀਂ ਕਿੰਨਾ ਕੁ ਟਾਈਮ ਲੱਗੇਗਾ, ਹੌਲੀ ਹੌਲੀ ਵੱਧ ਰਹੀ ਹੈ ਲਾਈਨ ਅੱਗੇ। ਤੇ ਬਾਕੀ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ, ਲਾਈਨ 'ਚ ਲੱਗੇ ਹੋਏ ਹਾਂ। ਜਦੋਂ ਵੀ ਮੱਥਾ ਟਿਕ ਗਿਆ ਆਪਾਂ video ਬਣਾਉਣੀ ਹੈ, ਠੀਕ ਹੈ। ਆਹ ਚਾਰ ਲੰਡੂਆਂ ਜੀ ਦੀ ਵੀ ਬਣਾਉਣੀ ਹੈ ਨਾਲ।
ਯਾਰ ਇੰਨੀ ਰੀਝ ਨਾਲ ਮੁੱਛ ਰੱਖੀ ਮੈਂ, ਫੋਟੋ ਮੇਰੀ ਇੱਕ ਨਹੀਂ ਹੈਗੀ।
ਲੈ ਵੀ ਆਪਾਂ ਹੁਣ ਸਾਰੇ ਜਾ ਰਹੇ ਹਾਂ ਹੌਲੀ ਹੌਲੀ ਮੰਦਰ ਲਵੇ ਅੱਗੇ ਵੱਧ ਰਹੇ ਹਾਂ ਤੇ ਦੇਖਦੇ ਹਾਂ ਕਿੰਨੇ ਟਾਈਮ ਤੱਕ ਆਪਾਂ ਮੰਦਰ 'ਤੇ ਪਹੁੰਚਦੇ ਹਾਂ ਤੇ ਮੱਥਾ ਟੇਕਦੇ ਹਾਂ। ਓਕੇ, ਮਿਲਦੇ ਹਾਂ ਮੰਦਰ ਕੋਲ ਜਾ ਕੇ। ਹੁਣ ਮੰਦਰ ਕੋਲ ਜਾ ਕੇ ਹੀ ਆਪਾਂ ਦੁਬਾਰਾ video ਕੰਟੀਨਿਊ ਕਰਾਂਗੇ।
ਨੈਕਸਟ।